ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਤੁਗਲਕ ਰਾਜਵੰਸ਼ ਬਾਰੇ, ਉਹਨਾਂ ਦਾ ਕਾਰਜਕਾਲ ਕਿੰਨਾ ਰਿਹਾ, ਕਿਹੜੇ ਕਿਹੜੇ ਤੁਗਲਕ ਵੰਸ਼ ਦੇ ਸ਼ਾਸਕ ਹੋਏ, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਇਸ ਤੋਂ ਪਹਿਲਾਂ ਵੀ ਆਪਾਂ ਜਿਹੜੀ ਆਪਣਾ ਗੁਲਾਮ ਵੰਸ਼ ਹੈ ਤੇ ਹੋਰ ਵੀ ਇੱਕ ਜਿਹੜੀ ਵੰਸ਼ ਆਪਾਂ ਇਸ ਤੋਂ ਪਹਿਲਾਂ ਕਰਵਾ ਚੁੱਕੇ ਹਾਂ। ਜਿਨ੍ਹਾਂ ਨੇ ਵੀ ਉਹ ਪਹਿਲਾਂ ਨਹੀਂ ਦੇਖੇ ਤਾਂ ਚੈਨਲ ਤੇ ਜਾ ਕੇ ਉਹ ਵੀਡੀਓ ਆਪਣਾ ਦੇਖ ਸਕਦੇ ਹੋ। ਤੇ ਇੱਕ ਗੱਲ ਹੋਰ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਜੇਕਰ ਗੱਲ ਕਰੀਏ ਆਪਾਂ ਕਿ ਤੁਗਲਕ ਰਾਜਵੰਸ਼ ਦੀ ਕਿੰਨਾ ਕਾਰਜਕਾਲ ਸੀ ਇਹਨਾਂ ਦਾ, ਤਾਂ 1320 ਈਸਵੀ ਤੋਂ ਲੈ ਕੇ 1414 ਈਸਵੀ ਤੱਕ ਇਹਨਾਂ ਨੇ ਕੀ ਰਾਜ ਕੀਤਾ ਸੀ ਦਿੱਲੀ ਸਲਤਨਤ ਤੇ। ਤੇ ਇਹਨਾਂ ਦੇ ਜਿਹੜੇ ਪਹਿਲੇ ਸ਼ਾਸਕ ਸਨ, ਉਹ ਸੀ ਗਿਆਸੁਦੀਨ ਤੁਗਲਕ। ਗਿਆਸੁਦੀਨ ਤੁਗਲਕ ਇਹ 1320 ਈਸਵੀ ਤੋਂ ਲੈ ਕੇ 1325 ਈਸਵੀ ਤੱਕ ਗੱਦੀ ਤੇ ਬੈਠੇ ਸਨ। ਇਹਨਾਂ ਬਾਰੇ ਗੱਲ ਕਰ ਲੈਂਦੇ ਹਾਂ। ਗਿਆਸੁਦੀਨ ਤੁਗਲਕ ਦਾ ਨਾਮ ਗਾਜੀ ਮਲਿਕ ਸੀ। ਇਹ ਖੁਸਰੋ ਖਾਨ ਨੂੰ ਮਾਰ ਕੇ ਗੱਦੀ ਤੇ ਬੈਠਿਆ ਸੀ ਅਤੇ ਤੁਗਲਕ ਵੰਸ਼ ਦੀ ਸਥਾਪਨਾ ਕੀਤੀ ਸੀ। ਜੇਕਰ ਗੱਲ ਕਰੀਏ ਕਿ ਤੁਗਲਕ ਰਾਜਵੰਸ਼ ਦੀ ਸਥਾਪਨਾ ਕਿਹਨੇ ਕੀਤੀ ਸੀ, ਤਾਂ ਗਿਆਸੁਦੀਨ ਤੁਗਲਕ ਨੇ ਤੁਗਲਕ ਵੰਸ਼ ਦੀ ਸਥਾਪਨਾ ਕੀਤੀ ਸੀ। ਇਹ ਗਾਜੀ ਦਾ ਖਿਤਾਬ ਧਾਰਨ ਕਰਨ ਵਾਲਾ ਪਹਿਲਾ ਸੁਲਤਾਨ ਸੀ ਜਿਹਨੇ ਗਾਜੀ ਦੀ ਉਪਾਧੀ ਧਾਰਨ ਕੀਤੀ ਸੀ। ਇਸ ਨੇ ਸਭ ਤੋਂ ਪਹਿਲਾਂ ਨਹਿਰਾਂ ਦਾ ਨਿਰਮਾਣ ਕਰਵਾਇਆ, ਇਸ ਲਈ ਇਸ ਨੂੰ ਨਹਿਰਾਂ ਦਾ ਪਿਤਾਮਾ ਵੀ ਕਿਹਾ ਜਾਂਦਾ ਹੈ। ਇਹ ਬਹੁਤ ਇੰਪੋਰਟੈਂਟ ਲਾਈਨ ਹੈ, ਪੁਆਇੰਟ ਹੈ ਕਿ ਇਹ ਕੁਐਸਚਨ ਬਹੁਤ ਵਾਰ ਪੇਪਰਾਂ ਵਿੱਚ ਆ ਚੁੱਕਿਆ ਹੈ ਕਿ ਨਹਿਰਾਂ ਦਾ ਨਿਰਮਾਣ ਸਭ ਤੋਂ ਪਹਿਲਾਂ ਕਿਹਨੇ ਕਰਵਾਇਆ ਸੀ, ਤਾਂ ਗਿਆਸੁਦੀਨ ਤੁਗਲਕ ਨੇ ਕਰਵਾਇਆ ਸੀ। ਤੇ ਜੇਕਰ ਗੱਲ ਕरें ਸਭ ਤੋਂ ਵੱਧ ਨਹਿਰਾਂ ਦਾ ਨਿਰਮਾਣ ਕਿਹਨੇ ਕਰਵਾਇਆ, ਤਾਂ ਉਹ ਆਊਗਾ ਆਪਣਾ ਫਿਰੋਜ਼ ਸ਼ਾਹ ਤੁਗਲਕ ਆਊਗਾ। ਨੈਕਸਟ ਪੁਆਇੰਟ ਹੈ, ਗਿਆਸੁਦੀਨ ਤੁਗਲਕ ਨੇ ਜੋਨਾ ਖਾਨ ਦੀ ਅਗਵਾਈ ਹੇਠ 1323 ਈਸਵੀ ਵਿੱਚ ਤੇਲੰਗਾਨਾ ਵੱਲ ਆਪਣੀ ਪਹਿਲੀ ਮੁਹਿੰਮ ਚਲਾਈ। ਜੋਨਾ ਖਾਨ ਨੇ ਤੇਲੰਗਾਨਾ ਨੂੰ ਜਿੱਤ ਲਿਆ ਅਤੇ ਜੋਨਾ ਖਾਨ ਨੂੰ ਉਸ ਤੋਂ ਬਾਅਦ ਉਹਦਾ ਨਾਮ ਮੁਹੰਮਦ ਬਿਨ ਤੁਗਲਕ ਰੱਖ ਦਿੱਤਾ, ਯਾਨੀ ਕਿ ਮੁਹੰਮਦ ਬਿਨ ਤੁਗਲਕ ਦਾ ਖਿਤਾਬ ਦਿੱਤਾ ਗਿਆ ਜੋਨਾ ਖਾਨ ਨੂੰ। ਹਾਂਜੀ, ਅੱਗੇ ਚੱਲਦੇ ਹਾਂ। ਉਸ ਨੇ ਸੂਫੀ ਸੰਤ ਨਿਜ਼ਾਮੁਦੀਨ ਔਲੀਆ ਨੂੰ ਸੁਨੇਹਾ ਭੇਜਿਆ ਕਿ ਮੈਂ ਜਦੋਂ ਤੱਕ ਦਿੱਲੀ ਨਹੀਂ ਪਹੁੰਚਦਾ, ਦਾਨ ਕੀਤੀ ਜ਼ਮੀਨ ਦਾ ਹਿਸਾਬ ਕਿਤਾਬ ਤਿਆਰ ਰੱਖੋ। ਇਹ ਕਿਹਨੇ ਕਿਹਾ ਸੀ? ਗਿਆਸੁਦੀਨ ਤੁਗਲਕ ਨੇ ਕਿਹਾ ਸੀ। ਕਿਹਨੂੰ? ਨਿਜ਼ਾਮੁਦੀਨ ਔਲੀਆ ਇੱਕ ਸੰਤ ਸਨ ਜੋ ਕਿ ਉਹਨਾਂ ਦੇ ਦਰਬਾਰ ਵਿੱਚ ਰਹਿੰਦੇ ਸਨ। ਤਾਂ ਇਸ ਦੇ ਜਵਾਬ ਵਿੱਚ ਨਿਜ਼ਾਮੁਦੀਨ ਔਲੀਆ ਨੇ ਕੀ ਕਿਹਾ ਸੀ? ਨਿਜ਼ਾਮੁਦੀਨ ਔਲੀਆ ਨੇ ਕਿਹਾ, ਹਨੂਜ਼ ਦਿੱਲੀ ਦੂਰ ਅਸਤ, ਹਨੂਜ਼ ਦਿੱਲੀ ਦੂਰ ਅਸਤ, ਮਤਲਬ ਜਨਾਬ ਦਿੱਲੀ ਹਜੇ ਬਹੁਤ ਦੂਰ ਹੈ। ਇਹ ਜਿਹੜੀ ਕਹਾਵਤ ਹੈ ਇੱਥੋਂ ਹੀ ਬਣੀ ਹੈ।
ਨੈਕਸਟ ਪੁਆਇੰਟ ਹੈ, ਮੁਹੰਮਦ ਬਿਨ ਤੁਗਲਕ ਨੇ ਗਿਆਸੁਦੀਨ ਤੁਗਲਕ ਦੇ ਆਰਾਮ ਲਈ ਯੂਪੀ ਦੇ ਅਫਗਾਨ ਵਿੱਚ ਇੱਕ ਲੱਕੜ ਦਾ ਮਹਿਲ ਬਣਵਾਇਆ ਸੀ, ਪਰ ਇਹ ਮਹਿਲ ਗਿਰ ਜਾਣ ਕਰਕੇ 1325 ਵਿੱਚ ਗਿਆਸੁਦੀਨ ਤੁਗਲਕ ਦੀ ਮੌਤ ਹੋ ਜਾਂਦੀ ਹੈ। ਇਹ ਮਹਿਲ ਗਿਰ ਗਿਆ ਸੀ, ਲੱਕੜ ਦਾ ਮਹਿਲ ਬਣਵਾਇਆ ਸੀ ਬਈ ਮੁਹੰਮਦ ਬਿਨ ਤੁਗਲਕ ਨੇ, ਪਰ ਹੁੰਦਾ ਕੀ ਹੈ, ਇਹ ਮਹਿਲ ਗਿਰ ਜਾਂਦਾ ਹੈ ਤਾਂ 1325 ਵਿੱਚ ਗਿਆਸੁਦੀਨ ਤੁਗਲਕ ਦੀ ਮੌਤ ਹੋ ਜਾਂਦੀ ਹੈ। ਇਸ ਨੇ ਦਿੱਲੀ ਨੇੜੇ ਪਹਾੜੀਆਂ ਤੇ ਰੋਮਨ ਸ਼ੈਲੀ ਵਿੱਚ ਇੱਕ ਤੁਗਲਕਾਬਾਦ ਨਾਮ ਦਾ ਜਿਹੜਾ ਸ਼ਹਿਰ ਹੈ ਉਹ ਵਸਾਇਆ ਸੀ ਗਿਆਸੁਦੀਨ ਤੁਗਲਕ ਨੇ। ਇਸ ਨੂੰ ਆਪਣੀ ਰਾਜਧਾਨੀ ਬਣਾਇਆ। ਕੱਲ੍ਹ ਕੁਐਸਚਨ ਆ ਜੇ ਕਿ ਤੁਗਲਕਾਬਾਦ ਜਿਹੜੀ ਰਾਜਧਾਨੀ ਹੈ ਦਿੱਲੀ ਤੋਂ ਕਿਸ ਸ਼ਾਸਕ ਦੁਆਰਾ ਬਣਾਈ ਗਈ ਸੀ, ਤਾਂ ਬਣਾਈ ਗਈ ਸੀ ਗਿਆਸੁਦੀਨ ਤੁਗਲਕ ਦੁਆਰਾ। ਹਾਂਜੀ, ਅੱਗੇ ਚੱਲਦੇ ਹਾਂ। ਗਿਆਸੁਦੀਨ ਤੁਗਲਕ ਦੇ ਜਿਹੜੇ ਦਰਬਾਰੀ ਕਵੀ ਸਨ ਬਈ ਉਹ ਅਮੀਰ ਖੁਸਰੋ ਸਨ। ਇਹਨਾਂ ਨੇ ਕਿਤਾਬ ਲਿਖੀ ਸੀ ਤੁਗਲਕਨਾਮਾ 1320 ਈਸਵੀ ਵਿੱਚ। ਤੁਗਲਕਨਾਮਾ ਕਿਤਾਬ ਕਿਹਨੇ ਲਿਖੀ ਸੀ? ਅਮੀਰ ਖੁਸਰੋ ਨੇ। ਕਦੋਂ ਲਿਖੀ ਸੀ? 1320 ਈਸਵੀ ਵਿੱਚ ਲਿਖੀ ਸੀ। ਹਾਂਜੀ, ਅਗਲਾ ਸ਼ਾਸਕ ਬਣਦਾ ਜੀ ਫਿਰ ਮੁਹੰਮਦ ਬਿਨ ਤੁਗਲਕ, ਜਿਹਨੂੰ ਆਪਾਂ ਜੋਨਾ ਖਾਨ ਵੀ ਕਹਿੰਦੇ ਆ, ਉਹ ਫਿਰ ਕੀ ਹੈ, ਅਗਲਾ ਸ਼ਾਸਕ ਬਣਦਾ ਹੈ। ਇਹਦਾ ਕਾਰਜਕਾਲ ਕਿੰਨਾ ਹੁੰਦਾ ਹੈ ਬਈ? 1325 ਤੋਂ ਲੈ ਕੇ 1351 ਈਸਵੀ ਤੱਕ ਇਹ ਗੱਦੀ ਤੇ ਰਹਿੰਦਾ ਹੈ। ਇਸ ਦਾ ਅਸਲੀ ਨਾਮ ਜੋਨਾ ਖਾਨ ਸੀ। ਇਹ ਗਿਆਸੁਦੀਨ ਤੁਗਲਕ ਦਾ ਪੁੱਤਰ ਸੀ ਅਤੇ 1325 ਈਸਵੀ ਵਿੱਚ ਗੱਦੀ ਤੇ ਬੈਠਿਆ ਸੀ। ਇਹ ਇਤਿਹਾਸ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਸ਼ਾਸਕ ਸੀ। ਜੇਕਰ ਗੱਲ ਕਰੀਏ ਜਿੰਨੇ ਵੀ ਸ਼ਾਸਕ ਹੋਏ ਨੇ, ਸਭ ਤੋਂ ਵੱਧ ਪੜ੍ਹਿਆ ਲਿਖਿਆ ਸ਼ਾਸਕ ਕਿਹੜਾ ਸੀ? ਉਹ ਸੀ ਬਈ ਤੁਗਲਕ ਵੰਸ਼ ਦਾ ਮੁਹੰਮਦ ਬਿਨ ਤੁਗਲਕ ਹੈ ਜੋ ਇਹ ਸਭ ਤੋਂ ਵੱਧ ਪੜ੍ਹਿਆ ਲਿਖਿਆ ਸ਼ਾਸਕ ਸੀ। ਇਸ ਨੂੰ ਪਾਗਲ ਸੁਲਤਾਨ ਵੀ ਕਿਹਾ ਜਾਂਦਾ ਹੈ। ਕੋਈ ਲੋਕ ਉਸ ਸਮੇਂ ਇਸ ਨੂੰ ਪਾਗਲ ਸੁਲਤਾਨ ਵੀ ਕਹਿੰਦੇ ਸਨ, ਜਿਹੜੇ ਉੱਥੋਂ ਦੇ ਕੋਈ ਲੋਕ ਸਨ। ਇਸ ਦੇ ਸਮੇਂ ਦਿੱਲੀ ਸਲਤਨਤ ਦਾ ਵਿਕਾਸ ਬਹੁਤ ਤੇਜ਼ੀ ਨਾਲ ਹੋਇਆ ਸੀ, ਪਰ ਇਹਦਾ ਵਿਘਨ ਵੀ ਕੀ ਹੈ, ਬਹੁਤ ਤੇਜ਼ੀ ਨਾਲ ਹੋਇਆ। ਕਾਰਨ ਕੀ ਸਨ, ਉਹ ਆਪਾਂ ਦੇਖ ਲੈਂਦੇ ਹਾਂ। ਇਸ ਨੇ ਦੁਆਬ ਉੱਤੇ ਟੈਕਸ ਵਧਾ ਦਿੱਤਾ ਅਤੇ ਦੁਆਬ ਵਿੱਚ ਅਕਾਲ ਪਿਆ ਹੋਇਆ ਸੀ। ਕਿਸਾਨਾਂ ਨੇ ਵਿਦਰੋਹ ਕਰ ਦਿੱਤਾ ਅਤੇ ਇਸ ਨੇ ਕਿਸਾਨਾਂ ਦੀ ਮਦਦ ਲਈ ਅਮੀਰ ਇਹ ਕੋਹੀ ਨਾਮਕ ਖੇਤੀਬਾੜੀ ਵਿਭਾਗ ਬਣਾਇਆ ਸੀ। ਕਿਹੜਾ ਵਿਭਾਗ ਬਣਾਇਆ ਸੀ ਵੀ? ਕਿਸਾਨਾਂ ਦੀ ਮਦਦ ਲਈ ਅਮੀਰ ਇਹ ਕੋਹੀ ਨਾਮਕ ਕੀ ਹੈ, ਇੱਕ ਖੇਤੀਬਾੜੀ ਵਿਭਾਗ ਬਣਾਇਆ ਗਿਆ ਮੁਹੰਮਦ ਬਿਨ ਤੁਗਲਕ ਦੁਆਰਾ। ਹਾਂਜੀ, ਅੱਗੇ ਚੱਲਦੇ ਹਾਂ। ਇਸ ਨੇ 1329-30 ਵਿੱਚ ਤਾਂਬੇ ਅਤੇ ਕਾਂਸੀ ਦੇ ਟੋਕਨ ਮੁਦਰਾ ਪੇਸ਼ ਕੀਤੀ, ਪਰ ਇਹ ਮੁਦਰਾ ਦੀ ਵੱਡੀ ਦੁਰਵਰਤੋਂ ਹੋਣ ਲੱਗੀ ਸੀ, ਵੱਡੇ ਪੱਧਰ ਤੇ ਦੁਰਉਪਯੋਗ ਹੋਣ ਲੱਗਿਆ ਸੀ ਇਹਨਾਂ ਦਾ ਟੋਕਨ ਜਿਹੜੇ ਜਾਰੀ ਕੀਤੇ ਸਨ ਉਹਨਾਂ ਦਾ। ਮੰਗੋਲ ਹਮਲੇ ਦੇ ਡਰ ਕਾਰਨ ਦੱਖਣ ਵਿੱਚ ਇਸਲਾਮ ਫੈਲਾਉਣ ਲਈ ਉਸਨੇ 1327 ਈਸਵੀ ਵਿੱਚ ਰਾਜਧਾਨੀ ਦਿੱਲੀ ਤੋਂ ਦੇਵਗਿਰੀ, ਯਾਨੀ ਜਿਹਨੂੰ ਕਿ ਆਪਾਂ ਦੌਲਤਾਬਾਦ ਕਹਿੰਦੇ ਹਾਂ, ਉਹਦੇ ਵਿੱਚ ਤਬਦੀਲ ਕਰ ਦਿੱਤੀ ਸੀ ਬਈ। ਦਿੱਲੀ ਤੋਂ ਦੌਲਤਾਬਾਦ ਜਿਹੜੀ ਰਾਜਧਾਨੀ ਬਣਾਈ ਗਈ ਸੀ ਕਿਸ ਦੁਆਰਾ? ਮੁਹੰਮਦ ਬਿਨ ਤੁਗਲਕ ਦੁਆਰਾ 1327 ਈਸਵੀ ਵਿੱਚ।
ਇਸ ਨੇ ਸਿਪਾਹੀਆਂ ਵਿੱਚ ਬਗਾਵਤ ਤੋਂ ਬਚਣ ਲਈ 1350 ਈਸਵੀ ਵਿੱਚ ਕਰਾਚਲ ਮੁਹਿੰਮ ਸ਼ੁਰੂ ਕੀਤੀ ਸੀ ਬਈ। ਕਦੋਂ ਕੀਤੀ ਸੀ ਬਈ? 1350 ਈਸਵੀ ਵਿੱਚ ਕਰਾਚਲ ਮੁਹਿੰਮ ਸ਼ੁਰੂ ਕੀਤੀ ਗਈ। 1336 ਵਿੱਚ ਇਸ ਦੇ ਰਾਜ ਦੌਰਾਨ ਹੀ 1336 ਈਸਵੀ ਵਿੱਚ, ਬਹੁਤ ਇੰਪੋਰਟੈਂਟ ਪੁਆਇੰਟ ਹੈ ਇਹ, ਹਰੀਹਰ ਅਤੇ ਬੁੱਕਾ ਨੇ ਦਿੱਲੀ ਸਲਤਨਤ ਤੋਂ ਵੱਖ ਹੋ ਕੇ ਵਿਜੇਨਗਰ ਦੀ ਸਥਾਪਨਾ ਕੀਤੀ ਸੀ ਬਈ। ਕਿਹਦੀ ਸਥਾਪਨਾ ਕੀਤੀ ਸੀ? ਵਿਜੇਨਗਰ ਦੀ। ਕਿਤੋਂ ਵੱਖ ਹੋ ਕੇ? ਤਾਂ ਇਹਨੇ ਕੀਤੀ ਸੀ ਬਈ ਆਪਣਾ 1336 ਈਸਵੀ ਵਿੱਚ ਹਰੀਹਰ ਅਤੇ ਬੁੱਕਾ ਨਾਂ ਦੇ ਦੋ ਭਾਈ ਸਨ, ਇਹਨਾਂ ਨੇ ਦਿੱਲੀ ਸਲਤਨਤ ਤੋਂ ਵੱਖ ਹੋ ਕੇ ਵਿਜੇਨਗਰ ਦੀ ਸਥਾਪਨਾ ਕੀਤੀ ਸੀ। ਨੈਕਸਟ ਪੁਆਇੰਟ ਹੈ, 1347 ਈਸਵੀ ਵਿੱਚ ਹਸਨ ਗੰਗੂ ਨੇ ਦਿੱਲੀ ਸਲਤਨਤ ਤੋਂ ਵੱਖ ਹੋ ਕੇ ਬ੍ਰਾਹਮਣੀ ਸਮਾਜ ਦੀ ਸਥਾਪਨਾ ਕੀਤੀ। ਤੇ 1333 ਵਿੱਚ ਮੋਰੋਕੋ ਅਫਰੀਕਾ ਦਾ ਇੱਕ ਯਾਤਰੀ ਸੀ ਇਬਨ ਬਤੂਤਾ, ਇਹ 7000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਦਿੱਲੀ ਪਹੁੰਚਿਆ ਸੀ। ਕੱਲ੍ਹ ਕੁਐਸਚਨ ਆ ਜੇ ਕਿ ਇਬਨ ਬਤੂਤਾ ਕਿਸ ਦੇ ਸ਼ਾਸਨ ਕਾਲ ਵਿੱਚ ਆਇਆ ਸੀ ਤੇ ਕਦੋਂ ਆਇਆ ਸੀ, ਤਾਂ ਇਹ ਆਇਆ ਸੀ ਵੀ 1333 ਈਸਵੀ ਵਿੱਚ ਮੁਹੰਮਦ ਬਿਨ ਤੁਗਲਕ ਦੇ ਰਾਜ ਦੌਰਾਨ ਇਹ ਆਇਆ ਸੀ। 1337 ਵਿੱਚ ਮੁਹੰਮਦ ਬਿਨ ਤੁਗਲਕ ਨੇ ਨਾਗਰਕੋਟ 'ਤੇ ਹਮਲਾ ਕੀਤਾ ਸੀ। ਇਹ ਰੱਟਾ ਮਾਰ ਲਓ ਇਸ ਲਾਈਨ 'ਤੇ, ਕਿਉਂਕਿ ਇਹ ਜੇਲ੍ਹ ਵਾਰਡ ਦੇ 2024 ਦੇ ਪੇਪਰ ਵਿੱਚ, ਇਹ ਪੰਜਾਬ ਜੇਲ੍ਹ ਵਾਰਡ ਦਾ ਜਿਹੜਾ ਪੇਪਰ ਹੋਇਆ ਸੀ, ਉਹਦੇ ਵਿੱਚ ਕੁਐਸਚਨ ਆਇਆ ਸੀ ਕਿ ਮੁਹੰਮਦ ਬਿਨ ਤੁਗਲਕ ਨੇ ਨਾਗਰਕੋਟ 'ਤੇ ਹਮਲਾ ਕਦੋਂ ਕੀਤਾ ਸੀ, ਤਾਂ 1337 ਈਸਵੀ ਵਿੱਚ ਕੀਤਾ ਸੀ। ਕਿਉਂਕਿ ਵੈਸੇ ਤਾਂ ਸਾਰੇ ਜਿਹੜੇ ਪੁਆਇੰਟ ਨੇ ਦੇਖੋ, ਇਹ ਸਾਰੇ ਕੁਐਸਚਨ ਬਣਦੇ ਨੇ, ਇੱਕ ਵੀ ਪੁਆਇੰਟ ਐ ਨਹੀਂ ਹੈ ਵੀ ਕੋਈ ਫਾਲਤੂ ਹੈ ਵੀ ਪੇਪਰ ਵਿੱਚ ਨਾ ਆਉਣ ਵਾਲਾ ਹੋਵੇ। ਸਾਰੇ ਦੇ ਸਾਰੇ ਜਿੰਨੇ ਵੀ ਪੁਆਇੰਟ ਨੇ, ਜਿੰਨੇ ਵੀ ਮੈਂ ਤੁਹਾਨੂੰ ਕਰਵਾ ਰਿਹਾ, ਇਹ ਸਾਰੇ ਦੇ ਸਾਰੇ ਕੁਐਸਚਨ ਹੀ ਨੇ, ਇੱਕ ਵੀ ਮਿਸ ਨਾ ਕਰਿਓ, ਇਹਨਾਂ ਵਿੱਚੋਂ ਹੀ ਕੀ ਇਹ ਕੁਐਸਚਨ ਬਣਨਗੇ। ਹਾਂਜੀ, ਅੱਗੇ ਚੱਲਦੇ ਹਾਂ। ਅੱਗੇ ਹੈ ਜੀ, ਇਬਨ ਬਤੂਤਾ ਨੇ ਰਹੀਲਾ ਸਫਰਨਾਮਾ ਨਾਮਕ ਇੱਕ ਪੁਸਤਕ ਲਿਖੀ ਸੀ। ਇਹ ਵੀ ਇੰਪੋਰਟੈਂਟ ਪੁਆਇੰਟ ਹੈ ਕਿ ਰਹੀਲਾ ਨਾਮਕ ਜਿਹੜੀ ਪੁਸਤਕ ਸੀ ਉਹ ਕਿਸ ਦੁਆਰਾ ਲਿਖੀ ਗਈ ਸੀ? ਇਬਨ ਬਤੂਤਾ ਦੁਆਰਾ ਲਿਖੀ ਗਈ ਸੀ। ਮੁਹੰਮਦ ਬਿਨ ਤੁਗਲਕ ਨੇ ਇਬਨ ਬਤੂਤਾ ਦੀ ਅਗਵਾਈ ਹੇਠ ਚੀਨ ਵਿੱਚ ਦੂਤਾਵਾਸ ਭੇਜਿਆ ਸੀ। ਮੁਹੰਮਦ ਬਿਨ ਤੁਗਲਕ ਨੇ ਸਾਮਰਾਜ ਵਿੱਚ ਕੁੱਲ 23 ਸੂਬੇ ਸਨ। ਮੁਹੰਮਦ ਬਿਨ ਤੁਗਲਕ ਦੇ ਜਿਹੜੇ ਸਾਮਰਾਜ ਸੀ, ਰਾਜ ਸੀ, ਉਹਦੇ ਵਿੱਚ ਕੁੱਲ ਕਿੰਨੇ ਸੂਬੇ ਸਨ ਬਈ? 23 ਸੂਬੇ ਸਨ। ਇਸ ਨੇ ਅਮੀਰ ਉਲ ਮੋਮਿਨ ਖਲੀਫਾ ਦੀ ਉਪਾਧੀ ਧਾਰਨ ਕੀਤੀ। ਮੁਹੰਮਦ ਬਿਨ ਤੁਗਲਕ ਨੇ ਦੋਕਾਨੀ ਨਾਮਕ ਸਿੱਕਾ ਵੀ ਜਾਰੀ ਕੀਤਾ ਸੀ। ਕਿਹੜਾ ਵੀ? ਦੋਕਾਨੀ ਨਾਮਕ ਸਿੱਕਾ ਵੀ ਇਹਨੇ ਜਾਰੀ ਕੀਤਾ ਸੀ। ਮੁਹੰਮਦ ਬਿਨ ਤੁਗਲਕ ਨੇ ਸਭ ਤੋਂ ਪਹਿਲਾਂ ਚਮੜੇ ਦੇ ਸਿੱਕੇ ਵੀ ਜਾਰੀ ਕੀਤੇ ਸਨ। ਇਹ ਵੀ ਇੰਪੋਰਟੈਂਟ ਪੁਆਇੰਟ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਚਮੜੇ ਦੇ ਸਿੱਕੇ ਨੇ ਉਹ ਕਿਹਨੇ ਜਾਰੀ ਕੀਤੇ ਸਨ? ਤਾਂ ਕੀਤੇ ਸਨ ਵੀ ਮੁਹੰਮਦ ਬਿਨ ਤੁਗਲਕ ਨੇ ਜਾਰੀ ਕੀਤੇ ਸਨ। ਹਾਂਜੀ, ਨੈਕਸਟ। ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਮੁਹੰਮਦ ਬਿਨ ਤੁਗਲਕ ਤੋਂ ਬਾਅਦ ਕੌਣ ਸ਼ਾਸਕ ਬਣਦਾ ਹੈ? ਫਿਰੋਜ਼ ਸ਼ਾਹ ਤੁਗਲਕ ਬਣਦਾ ਹੈ ਜੀ। ਇਹਦਾ ਜਿਹੜਾ ਸ਼ਾਸਨ ਕਾਲ ਸੀ ਉਹ ਸੀ 1351 ਤੋਂ ਲੈ ਕੇ 1388 ਈਸਵੀ ਤੱਕ ਇਹ ਗੱਦੀ ਤੇ ਰਹੇ ਸਨ।
ਇਹ ਮੁਹੰਮਦ ਬਿਨ ਤੁਗਲਕ ਦਾ ਚਚੇਰਾ ਭਰਾ ਸੀ। ਫਿਰੋਜ਼ ਸ਼ਾਹ ਤੁਗਲਕ ਮੁਹੰਮਦ ਬਿਨ ਤੁਗਲਕ ਦਾ ਚਚੇਰਾ ਭਰਾ ਸੀ। ਇਸ ਨੇ ਬ੍ਰਾਹਮਣਾਂ ਤੇ ਵੀ ਜਜ਼ੀਆ ਟੈਕਸ ਲਗਾਇਆ। ਇਸ ਦੀ ਜਿਹੜੀ ਤਾਜਪੋਸ਼ੀ ਹੈ, 1351 ਈਸਵੀ ਵਿੱਚ ਦਿੱਲੀ ਵਿੱਚ ਹੋਈ ਸੀ। ਇਸ ਨੇ ਦਿੱਲੀ ਵਿੱਚ ਹਰਿਆਣਾ ਦੇ ਅਸ਼ੋਕ ਦੇ ਟੋਪਰਾ ਸਿਲਾਲੇਖ ਅਤੇ ਉੱਤਰ ਪ੍ਰਦੇਸ਼ ਦੇ ਮੇਰਠ ਦੇ ਸਿਲਾਲੇਖਾਂ ਦੀ ਸਥਾਪਨਾ ਦਿੱਲੀ ਵਿੱਚ ਕੀਤੀ ਸੀ। ਇਸ ਨੇ ਕੁਤੁਬ ਮੀਨਾਰ ਦੇ ਪੰਜਵੀਂ ਮੰਜ਼ਿਲ ਦਾ ਨਿਰਮਾਣ 1368-69 ਈਸਵੀ ਵਿੱਚ ਕਰਵਾਇਆ ਸੀ। ਇਸ ਨੇ ਜੌਨਪੁਰ, ਫਿਰੋਜ਼ਾਬਾਦ, ਹਿਸਾਰ, ਫਤਿਹਾਬਾਦ, ਫਿਰੋਜ਼ਪੁਰ ਆਦਿ ਜਿਹੜੇ ਨਾਮਕ ਸ਼ਹਿਰਾਂ ਦੀ ਸਥਾਪਨਾ ਵੀ ਕਿਸ ਦੁਆਰਾ ਕੀਤੀ ਗਈ ਸੀ? ਫਿਰੋਜ਼ ਸ਼ਾਹ ਤੁਗਲਕ ਦੁਆਰਾ ਕੀਤੀ ਗਈ ਸੀ। ਇਸ ਨੇ 1200 ਤੋਂ ਵੱਧ ਫਲਾਂ ਦੇ ਬਾਗ ਲਗਾਏ। ਭਾਰਤ ਵਿੱਚ ਸਭ ਤੋਂ ਵੱਧ ਨਹਿਰਾਂ ਦਾ ਨਿਰਮਾਣ ਕਿਹਨੇ ਕਰਵਾਇਆ ਸੀ? ਤਾਂ ਫਿਰੋਜ਼ ਸ਼ਾਹ ਤੁਗਲਕ ਨੇ ਕਰਵਾਇਆ ਸੀ। ਆ ਗਿਆ ਨਾ ਕੋਈ ਪੁਆਇੰਟ ਜਿਵੇਂ ਤੋਂ ਦੱਸਿਆ। ਜੇਕਰ ਗੱਲ ਆ ਜੇ ਕਿ ਸਭ ਤੋਂ ਪਹਿਲਾਂ ਕਿਹਨੇ ਨਿਰਮਾਣ ਕਰਵਾਇਆ, ਤਾਂ ਗਿਆਸੁਦੀਨ ਤੁਗਲਕ। ਜੇਕਰ ਗੱਲ ਆ ਜਾਏ ਕਿ ਸਭ ਤੋਂ ਵੱਧ ਨਹਿਰਾਂ ਦਾ ਨਿਰਮਾਣ ਕਿਹਨੇ ਕਰਵਾਇਆ, ਤਾਂ ਉਹ ਆਉਂਦਾ ਆਪਣਾ ਫਿਰੋਜ਼ ਸ਼ਾਹ ਤੁਗਲਕ। ਇਸ ਸਮੇਂ ਵਿੱਚ ਸਭ ਤੋਂ ਪਹਿਲਾਂ ਸਿੰਚਾਈ ਟੈਕਸ ਸ਼ੁਰੂ ਕੀਤਾ ਗਿਆ। ਜੋ ਕਿਸਾਨ ਸਰਕਾਰੀ ਨਹਿਰ ਰਾਹੀਂ ਜ਼ਮੀਨ ਦੀ ਖੇਤੀ ਕਰਦਾ ਸੀ, ਉਸ ਨੂੰ ਹੱਕ ਏ ਸ਼ਰਮ ਨਾਂ ਦਾ ਟੈਕਸ ਦੇਣਾ ਪੈਂਦਾ ਸੀ, ਜੋ ਕਿ ਉਪਜ ਦਾ 1/10 ਯਾਨੀ ਕਿ 10% ਸੀ। ਫਿਰੋਜ਼ ਸ਼ਾਹ ਤੁਗਲਕ ਦੇ ਦਰਬਾਰ ਵਿੱਚ ਗੁਲਾਮਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ 1,80,000 ਗੁਲਾਮ ਰਹਿੰਦੇ ਸਨ ਬਈ ਫਿਰੋਜ਼ ਸ਼ਾਹ ਤੁਗਲਕ ਦੇ ਦਰਬਾਰ ਵਿੱਚ। ਇਹਦੇ ਬਾਰੇ ਅੱਗੇ ਹੋਰ ਦੇਖ ਲੈਂਦੇ ਆਪਾਂ। ਫਿਰੋਜ਼ ਸ਼ਾਹ ਤੁਗਲਕ ਨੇ ਸਰਕਾਰੀ ਖਰਚੇ ਤੇ ਹਜ ਯਾਤਰਾ ਸ਼ੁਰੂ ਕੀਤੀ ਸੀ ਬਈ। ਸਰਕਾਰੀ ਖਰਚੇ ਤੇ ਹਜ ਯਾਤਰਾ ਦੀ ਸਥਾਪਨਾ ਜਾਂ ਸ਼ੁਰੂਆਤ ਕੀਤੀ ਸੀ ਕਿਨੇ? ਫਿਰੋਜ਼ ਸ਼ਾਹ ਤੁਗਲਕ ਨੇ। ਫਿਰੋਜ਼ ਸ਼ਾਹ ਤੁਗਲਕ ਨੇ ਸਲਤਨਤ ਕਾਲ ਦਾ ਅਕਬਰ ਵੀ ਕਿਹਾ ਜਾਂਦਾ ਹੈ ਫਿਰੋਜ਼ ਸ਼ਾਹ ਤੁਗਲਕ ਨੂੰ। ਕੱਲ੍ਹ ਕੁਐਸਚਨ ਆ ਜਾਏ ਕਿ ਕਿਸ ਸ਼ਾਸਕ ਨੂੰ ਸਲਤਨਤ ਕਾਲ ਦਾ ਅਕਬਰ ਕਿਹਾ ਜਾਂਦਾ ਹੈ, ਤਾਂ ਉਹ ਕਿਹਾ ਜਾਂਦਾ ਜੀ ਆਪਣਾ ਫਿਰੋਜ਼ ਸ਼ਾਹ ਤੁਗਲਕ ਨੂੰ। ਜੌਨਪੁਰ ਨੂੰ ਸਿਰਾਜ ਹਿੰਦ ਵਜੋਂ ਜਾਣਿਆ ਜਾਂਦਾ ਸੀ। ਇਹਨਾਂ ਦੇ ਸਮੇਂ ਜੌਨਪੁਰ ਨੂੰ ਸਿਰਾਜ ਹਿੰਦ ਦੇ ਨਾਮ ਵਜੋਂ ਜਾਣਿਆ ਜਾਂਦਾ ਸੀ। 1354 ਵਿੱਚ ਇਸਨੇ ਦਿੱਲੀ ਵਿੱਚ ਯਮੁਨਾ ਨਦੀ ਦੇ ਕਿਨਾਰੇ ਕੋਟਲਾ ਕਿਲ੍ਹਾ ਬਣਵਾਇਆ ਸੀ 1354 ਈਸਵੀ ਵਿੱਚ। ਇਸਨੇ ਪਹਿਲੀ ਵਾਰ ਹਿੰਦੂ ਧਾਰਮਿਕ ਗ੍ਰੰਥ ਫਾਰਸੀ ਵਿੱਚ ਅਨੁਵਾਦ ਕੀਤਾ ਸੀ। ਫਿਰੋਜ਼ ਸ਼ਾਹ ਤੁਗਲਕ ਨੇ ਫਤੂਹਾਤ ਏ ਫਿਰੋਜ਼ ਸ਼ਾਹੀ ਪੁਸਤਕ ਲਿਖੀ। ਠੀਕ ਹੈ ਜੀ, ਕਿਹੜੀ ਪੁਸਤਕ ਲਿਖੀ ਸੀ? ਫਤੂਹਾਤ ਏ ਫਿਰੋਜ਼ ਸ਼ਾਹੀ ਪੁਸਤਕ ਦੀ ਰਚਨਾ ਕੀਤੀ। 1388 ਵਿੱਚ ਇਸ ਦੀ ਮੌਤ ਹੋ ਜਾਂਦੀ ਹੈ। ਇਸ ਦਾ ਮਕਬਰਾ ਹੌਜ਼ ਖਾਸ ਦਿੱਲੀ ਵਿੱਚ ਸਥਿਤ ਹੈ, ਜੋ ਖੁਦ ਫਿਰੋਜ਼ ਸ਼ਾਹ ਤੁਗਲਕ ਨੇ ਬਣਵਾਇਆ ਸੀ। ਠੀਕ ਹੈ ਜੀ। ਇਸ ਦੇ ਦਰਬਾਰ ਵਿੱਚ ਵਰਨੀ ਨਾਮ ਦਾ ਵਿਦਵਾਨ ਰਹਿੰਦਾ ਸੀ। ਇਸ ਨੇ ਫਤਵਾ ਏ ਜਹਾਂਦਾਰੀ ਅਤੇ ਤਾਰੀਖ ਏ ਫਿਰੋਜ਼ ਸ਼ਾਹੀ ਨਾਮਕ ਪੁਸਤਕ ਲਿਖੀ। ਕੱਲ੍ਹ ਨੂੰ ਕੁਐਸਚਨ ਆ ਜੇ ਕਿ ਤਾਰੀਖ ਏ ਫਿਰੋਜ਼ ਸ਼ਾਹੀ ਦੇ ਨਾਮ ਦੀ ਪੁਸਤਕ ਹੈ, ਕਿਹਨੇ ਲਿਖੀ ਸੀ? ਤਾਂ ਉਹ ਵਰਨੀ ਦੁਆਰਾ ਲਿਖੀ ਗਈ ਸੀ। ਇਸ ਨੇ ਭਾਰਤੀ ਸੰਗੀਤ ਦੀ ਕਿਤਾਬ ਰਾਗ ਦਰਪਣ ਦਾ ਅਨੁਵਾਦ ਫਾਰਸੀ ਵਿੱਚ ਕਰਵਾਇਆ ਸੀ। ਤਾਂ ਇਹ ਸਾਰੇ ਪੁਆਇੰਟ ਆਪਾਂ ਨੇ ਯਾਦ ਰੱਖਣੇ ਨੇ ਜੀ। ਅੱਗੇ ਚੱਲਦੇ ਹਾਂ।
ਹਾਂਜੀ, ਹੁਣ ਆਪਾਂ ਗੱਲ ਕਰਾਂਗੇ ਤੁਗਲਕ ਵੰਸ਼ ਦੇ ਆਖਰੀ ਸ਼ਾਸਕ ਨਸੀਰੁদ্দিਨ ਮਹਿਮੂਦ ਬਾਰੇ। ਇਹਨਾਂ ਦਾ ਸ਼ਾਸਨ ਕਾਲ ਸੀ ਵੀ 1398 ਤੋਂ ਲੈ ਕੇ 1413 ਈਸਵੀ ਤੱਕ ਇਹ ਗੱਦੀ ਤੇ ਰਹੇ ਸਨ। ਪਹਿਲਾ ਪੁਆਇੰਟ ਹੈ, ਇਹ ਤੁਗਲਕ ਵੰਸ਼ ਦਾ ਆਖਰੀ ਸ਼ਾਸਕ ਸੀ। 1398 ਵਿੱਚ ਇਸ ਦੇ ਰਾਜ ਦੌਰਾਨ ਹੀ 1398 ਵਿੱਚ ਤੈਮੂਰ ਲੰਗ ਨੇ ਭਾਰਤ ਤੇ ਹਮਲਾ ਕੀਤਾ ਸੀ। ਇਹ ਇੱਕ ਲੱਤ ਤੋਂ ਲੰਗੜਾ ਹੋਣ ਕਰਕੇ ਇਸ ਨੂੰ ਲੰਗ ਕਿਹਾ ਜਾਂਦਾ ਸੀ। ਤੈਮੂਰ ਦੇ ਡਰ ਤੋਂ ਮਹਿਮੂਦ ਤੁਗਲਕ ਦਿੱਲੀ ਛੱਡ ਕੇ ਭੱਜ ਗਿਆ। ਠੀਕ ਹੈ ਜੀ, ਡਰ ਕੇ ਭੱਜ ਗਿਆ। ਜਦੋਂ ਹਮਲਾ ਕੀਤਾ ਸੀ ਤੈਮੂਰ ਲੰਗ ਨੇ, ਤਾਂ ਨਸੀਰੁদ্দিਨ ਮਹਿਮੂਦ ਜੋ ਇਹ ਮਤਲਬ ਉੱਥੋਂ ਛੱਡ ਕੇ ਭੱਜ ਗਿਆ ਸੀ। ਤੈਮੂਰ ਨੇ ਖਿੰਜਰ ਖਾਨ ਨੂੰ ਜੋ ਦਿੱਲੀ ਦਾ ਗਵਰਨਰ ਨਿਯੁਕਤ ਕੀਤਾ ਅਤੇ ਜਿਹੜੇ ਜਿੱਤੇ ਹੋਏ ਜਿੰਨੇ ਵੀ ਇਲਾਕੇ ਨੇ, ਉਹ ਸਾਰੇ ਖਿੰਜਰ ਖਾਨ ਨੂੰ ਸੌਂਪ ਦਿੱਤੇ। ਤਾਂ 1413 ਵਿੱਚ ਹੁੰਦਾ ਕੀ ਹੈ, ਮਹਿਮੂਦ ਤੁਗਲਕ ਦੀ ਕੀ ਹੈ ਮੌਤ ਹੋ ਜਾਂਦੀ ਹੈ, ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਨਾਲ ਤੁਗਲਕ ਵੰਸ਼ ਦਾ ਅੰਤ ਹੋ ਜਾਂਦਾ ਹੈ। ਤੁਗਲਕ ਵੰਸ਼ ਇੱਕੋ ਇੱਕ ਇਹੋ ਜਿਹੀ ਵੰਸ਼ ਹੈ ਜਿਸ ਨੇ ਸਲਤਨਤ ਤੇ ਦਿੱਲੀ ਸਲਤਨਤ ਤੇ ਸਭ ਤੋਂ ਵੱਧ ਸਮੇਂ ਤੱਕ ਰਾਜ ਕੀਤਾ ਸੀ ਬਈ। ਸਭ ਤੋਂ ਵੱਧ ਸਮੇਂ ਤੱਕ ਰਾਜ ਕਰਨ ਵਾਲੇ ਕਿਹੜੀ ਸੀ? ਉਹ ਸੀ ਆਪਣਾ ਤੁਗਲਕ ਵੰਸ਼ ਸੀ। ਤਾਂ ਦੋਸਤੋ, ਇਹ ਸੀਗੀ ਆਪਣੀ ਜੋ ਤੁਗਲਕ ਰਾਜਵੰਸ਼ ਬਾਰੇ ਆਪਣੇ ਕੰਪਲੀਟ ਜਿੰਨੀ ਵੀ ਥਿਉਰੀ ਵਾਈਜ਼ ਤੁਹਾਨੂੰ ਮੈਂ ਕਰਵਾਤਾ, ਸਾਰੇ ਪੁਆਇੰਟ ਜਿੰਨੇ ਵੀ ਨੋਟ ਕਰਨ ਵਾਲੇ ਨੇ, ਸਾਰੇ ਪੁਆਇੰਟ ਕਰਵਾਤੇ। ਤੇ ਇਹਨਾਂ ਵਿੱਚੋਂ ਕੀ ਹੈ ਤੁਹਾਨੂੰ ਪੇਪਰਾਂ ਵਿੱਚ ਕੁਐਸਚਨ ਦੇਖਣ ਨੂੰ ਮਿਲੂਗਾ। ਠੀਕ ਹੈ ਜੀ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।